ਅਮਨ।
ਹਾਂਜੀ ਮੰਮੀ।
ਕਰ ਲਈ ਸਫਾਈ ਪੁੱਤ?
ਹਾਂ ਮੰਮੀ, ਆ ਘੱਟਾ ਬੜਾ ਸੀ ਤੇ ਮੈਂ ਕਿਹਾ ਚੱਲ ਝਾੜ ਦਿੰਨੀ ਆ।
ਚੱਲ ਇੱਥੇ ਬਹਿ, ਮੇਰੀ ਗੱਲ ਸੁਣ।
ਹਾਂਜੀ।
ਅੱਜ ਆਪਾਂ ਸ਼ਹਿਰ ਚੱਲੀਏ ਦੋਵੇਂ ਜਣੀਆਂ?
ਸ਼ਹਿਰ ਮੰਮੀ?
ਆਹੋ।
ਤੁਸੀਂ ਤੇ ਮੇਰੇ ਮੂੰਹ ਦੀ ਗੱਲ ਹੀ ਕਹਿਤੀ ਮੰਮੀ। ਮੈਂ ਤੇ ਨਾ ਅੱਗੇ ਕਹਿਣਾ ਸੀ ਤੁਹਾਨੂੰ, ਮੇਰਾ ਨਾ ਥੋੜਾ ਜਿਹਾ ਸਮਾਨ ਖਤਮ ਹੋਇਆ ਸੀ।
ਅੱਛਾ।
ਆ ਬੁਕਰਮ ਵਗੈਰਾ, ਰੀਲਾਂ, ਤੇ ਮਸ਼ੀਨ ਨੂੰ ਲਾਉਣ ਵਾਸਤੇ ਤੇਲ ਵੀ ਨਹੀਂ ਹੈਗਾ। ਤੇ ਮੈਂ ਸੋਚਣ ਡਈ ਆ ਚੱਲ ਮੈਂ ਮੰਮੀ ਨੂੰ ਕਹਿਨੀ ਆ, ਤੇ ਫੇਰ ਮੈਂ ਡਰਦੀ ਨੇ ਕਿਹਾ ਹੀ ਨਹੀਂ ਤੁਹਾਨੂੰ।
ਅੱਛਾ, ਅੱਛਾ।
ਤੇ ਚੱਲ ਹੁਣ ਤੁਸੀਂ ਆਪ ਹੀ ਕਹਿ ਤਾ ਵਾ ਤੇ ਚੱਲਦੇ ਆ ਆਪਾਂ, ਨਾਲੇ ਸਮਾਨ ਲਿਆਵਾਂਗੇ ਥੋੜਾ ਜਿਹਾ।
ਲੈ ਪੁੱਤ, ਇਹ ਕਿਹੜੀ ਗੱਲ ਕੀਤੀ ਤੂੰ? ਰੀਲਾਂ ਵੀ ਲੈ ਕੇ ਦਊਂ, ਬੁਕਰਮ ਵੀ ਲੈ ਕੇ ਦਊਂ, ਜਿਹੜੀ ਜਿਹੜੀ ਚੀਜ਼ ਮੁੱਕੀ ਆ ਨਾ, ਲਿਸਟ ਬਣਾ ਲਾ, ਅੱਜ ਮੈਂ ਤੈਨੂੰ ਸਾਰੀਆਂ ਚੀਜ਼ਾਂ ਲੈ ਦੇਣੀਆਂ, ਠੀਕ ਆ?
ਉਹ ਮੰਮੀ ਮੈਨੂੰ ਯਾਦ ਹੀ ਆ। ਤੇ ਹੋਰ ਤੇ ਨਹੀਂ ਕੋਈ ਸਮਾਨ ਲਿਆਉਣਾ ਰਸੋਈ ਦਾ, ਸੌਦਾ ਸੁਦਾ ਥੋੜਾ?
ਸੌਦਾ ਲਿਆਉਣ ਵਾਲਾ ਵਾ, ਦੁੱਧ ਦੇ ਪੈਸੇ ਮਿਲੇ ਆ, ਮੈਂ ਤਾਂ ਤੈਨੂੰ ਕਹਿਣ ਡਈ ਸੀਗੀ ਵੀ ਤਿਆਰ ਤੇ ਆਪਾਂ ਦੋਵੇਂ ਜਣੀਆਂ ਹੋਈਆਂ ਵਾ, ਤੇ ਚੁੱਪ ਕਰਕੇ ਬੱਸੇ ਜਾ ਕੇ ਨਾ ਤੇ ਸਾਰਾ ਸਮਾਨ ਲੈ ਆਈਏ ਨਿੱਕਾ ਨਿੱਕਾ।
ਆਹੋ, ਤੇ ਮੰਮੀ ਏਦਾਂ ਕਰੀਏ ਫਿਰ ਟਾਈਮ ਨਾਲ ਚੱਲੀਏ, ਬਾਅਦ ਚ ਧੁੱਪ ਬੜੀ ਹੋ ਜਾਂਦੀ ਆ।
ਨਹੀਂ ਨਹੀਂ, ਤਾਂ ਹੀ ਮੈਂ ਤੇਰੇ ਵੱਲ ਆਈ ਆ ਕਿ ਟਾਈਮ ਨਾਲ ਚੱਲੀਏ।
ਆਹੋ।
ਹੈਂ?
ਮੈਂ ਬਸ ਆ ਕਰ ਲਿਆ ਵਾ ਕੰਮ।
ਅੱਛਾ।
ਤੇ ਉਹ ਫੁਲਕੇ ਲਾਹ ਤੇ ਤੁਸੀਂ?
ਫੁਲਕੇ ਮੈਂ ਲਾਹ ਤੇ, ਮੈਂ ਤਾਂ ਫੁਲਕੇ ਫਲਕੇ ਲਾਹ ਕੇ ਨਹਾ ਧੋ ਕੇ ਤੇ ਫੇਰ ਆਈ ਆ ਤੇਰੇ
ਤੇ ਮੈਂ ਵੀ ਮੰਮੀ ਨਹਾਤਾ ਧੋਤਾ ਹੀ ਆ।
ਆਹ।
ਤੇ ਚੱਲਦੇ ਆ ਫਿਰ ਆਪਾਂ।
ਚੱਲ ਕੋਈ ਨਹੀਂ, ਥੋੜਾ ਤੇਰੇ ਡੈਡੀ ਨੂੰ ਪੁੱਛ ਲਈਏ ਇੱਕ ਵਾਰੀ।
ਪੁੱਛ ਲਓ ਓਦਾਂ, ਤੁਸੀਂ ਪੁੱਛੋ ਡੈਡੀ ਨੂੰ, ਮੈਂ ਤੇ ਨਹੀਂ ਪੁੱਛਣਾ।
ਚੱਲ ਮੈਂ ਪਾਣੀ ਪੀ ਲਾਂ, ਆਉਣੀ ਆ ਮੈਂ।
ਪੀ ਲਓ ਫਿਰ।
ਸੁੱਕਣ ਡਿਆ ਵਾ।
ਆਓ ਪੀ ਲਓ ਤੁਸੀਂ।
ਹਾਂ ਗੁਰਲੀਨ, ਆਵਾਜ਼ਾਂ ਮਾਰਨ ਡਈ ਹਾਂ ਤੂੰ?
ਭਾਬੀ, ਤੁਸੀਂ ਕੀ ਕਰਨ ਡੇ ਸੀ?
ਕੰਮ ਹੀ ਕਰਨ ਡਈ ਹਾਂ ਕੋਈ, ਦੱਸ।
ਏਦਾਂ ਕਰਿਓ ਹਾਂ, ਮੇਰਾ ਨਾ ਸੂਟ ਪ੍ਰੈਸ ਕਰ ਦਿਓ। ਤੇ ਨਾਲੇ ਇਹ ਵੀ ਜੇ ਕਿ ਜਿਹੜਾ ਕੱਲ ਤੁਸੀਂ ਸੂਟ ਧੋਤਾ ਨਾ, ਉਹਦੇ ਵਿੱਚ ਸਾਰੀ ਸਰਫ ਸੀ, ਤਾਂ ਅੱਜ ਜਿਹੜਾ ਚੱਜ ਨਾਲ ਧੋਇਓ ਤੇ ਨਾਲੇ ਈਜੀ ਚ ਧੋਇਓ ਮੇਰੇ ਕੱਪੜੇ।
ਕੋਈ ਨਹੀਂ, ਧੋ ਦਿੰਨੀ ਆ, ਮੈਨੂੰ ਇਹ ਕੰਮ ਵਾ ਥੋੜਾ ਜਿਹਾ, ਕਰਕੇ ਨਾ ਫਿਰ ਉਹ ਕਰ ਦਿੰਨੀ, ਧੋ ਦਿੰਨੀ ਆ ਤੇਰੀ।
ਕੋਈ ਗੱਲ ਨੀ, ਧੋ ਤੇ ਦਿਓ, ਫਿਰ ਕੱਪੜੇ ਵੀ ਪ੍ਰੈਸ ਮੇਰਾ ਕਰ ਦਿਓ, ਸੂਟ ਮੈਂ ਪਾਉਣਾ ਹੁਣ।
ਤੈਨੂੰ ਮੈਂ ਕਹਿਣ ਡਈ, ਮੈਨੂੰ ਕੰਮ ਵਾ ਥੋੜਾ ਜਿਹਾ ਰਸੋਈ 'ਚ, ਮੈਂ ਕਰਕੇ ਫਿਰ ਕਰ ਦਿੰਨੀ ਆ ਤੇਰੀ।
ਕੰਮ ਕਰਨਾ ਜ਼ਰੂਰੀ ਆ ਕਿ ਜਿਹੜਾ ਕੰਮ ਮੈਂ ਕਹਿਣ ਡਈ ਆ ਉਹ ਜ਼ਰੂਰੀ ਆ? ਤੁਹਾਨੂੰ ਨਾ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ ਹੈਗੀ।
ਨਹੀਂ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਹੁਣ ਉਹ ਕੰਮ ਮੈਂ ਮੁਕਾਉਣਾ ਨਹੀਂਗਾ, ਹੁਣ ਸਾਰਾ ਦਿਨ ਉਹ ਰੱਖ ਛੱਡਾਂ ਓਦਾਂ ਹੀ?
ਤੇ ਠਹਿਰ ਕੇ ਕਰ ਲਿਓ, ਮੈਨੂੰ ਕੱਪੜੇ ਮੇਰੇ ਪ੍ਰੈਸ ਕਰ ਦਿਓ। ਸੂਟ ਕਰਨ ਲੱਗਿਆ ਪ੍ਰੈਸ ਬੜਾ ਵਰੇ ਲੱਗਣੇ ਆ, ਝੱਟ ਤੇ ਹੋ ਜਾਣਾ ਵਾ।
ਤੂੰ ਜਾਣਾ ਕਿਤੇ ਹੁਣ?
ਆਹੋ, ਮੈਂ ਜਾਣਾ ਹੈ, ਭਾਵੇਂ ਨਾ ਜਾਣਾ ਹੋਏ, ਤੁਹਾਨੂੰ ਕਾਹਦਾ? ਮੈਂ ਪੁੱਛ ਕੇ ਜਾਣਾ ਤੁਹਾਨੂੰ ਫਿਰ?
ਤੇ ਫਿਰ ਘੜੀ ਕੁ ਰੁਕ ਜਾ, ਜਿਹੜਾ ਥੋੜਾ ਜਿਹਾ ਕੰਮ ਹੈ ਮੈਂ ਨਿਬੇੜ ਲਾਂ ਤੇ ਫਿਰ ਤੇਰਾ ਸੂਟ ਪ੍ਰੈਸ ਕਰ ਦਿੰਨੀ ਆ।
ਰਸੋਈ 'ਚ ਚੱਲੇ ਹੋ?
ਆਹੋ।
ਤੇ ਫਿਰ ਏਦਾਂ ਕਰਿਓ, ਨਿੰਬੂ ਪਾਣੀ ਬਣਾ ਦਿਓ, ਗਰਮੀ ਬੜੀ, ਮੇਰਾ ਨਾ ਦਿਲ ਕਰਨ ਡਿਆ ਨਾਲ ਪੀਣ ਨੂੰ।
ਬਣਾ ਦਿੰਨੀ ਆ, ਕੋਈ ਨਾ ਕੋਈ ਇਹ ਵੀ ਕੱਲ ਆ ਛੱਡਾਂ ਕਿਸੇ ਬੰਨੇ, ਵਿਹਲੀ ਨਾ ਪੈ ਜੇ।
ਭਾਬੀ, ਹੁਣ ਮੇਰਾ ਜੀ ਕਰਨ ਡਿਆ ਤੇ ਤਾਂ ਹੀ ਕਿਹਾ ਵਾ।
ਕੋਈ ਨਹੀਂ, ਬਣਾ ਦਿੰਨੀ ਆ।
ਜਾਓ ਫਿਰ ਬਣਾਓ ਜਾ ਕੇ।
ਇੱਕ ਕੰਮ ਕੀ ਕਹਿ ਦੇਣੀ ਆ, ਜਵਾਬ ਮੈਨੂੰ ਛੇਤੀ ਦੇ ਜਾਂਦੀ ਆ। ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ, ਜਿੱਦਾਂ ਮਰਜ਼ੀ ਹੋਏ।
ਹੱਦ ਹੋ ਗਈ ਐ ਇਹਦੇ ਵਾਲੀ, ਔਂਤਰਾ ਜੀਣਾ ਹਰਾਮ ਕਰ ਮਾਰਿਆ ਮੇਰਾ। ਪਤਾ ਨਹੀਂ ਇਹਨੇ ਕਦੋਂ ਜਾਣਾ ਵਾ ਇੱਥੋਂ, ਪੱਕੀ ਬਹਿ ਛੜੀ ਐ। ਤੇ ਇੱਕ ਬੰਨੇ ਮਨਾ ਕੀਤਾ ਵਾ ਵੀ ਕੱਪੜੇ ਬਾਅਦ ਚ ਪ੍ਰੈਸ ਕਰ ਦਿੰਨੀ ਆ, ਤੇ ਦੂਜੇ ਬੰਨੇ ਲਾਤਾ ਵਾ ਤੇ ਹੁਣ ਮੈਨੂੰ ਨਿੰਬੂ ਪਾਣੀ ਬਣਾ ਕੇ ਦੇ। ਹੱਦ ਹੋ ਗਈ ਵੀ ਕਿਸੇ ਬੰਨੇ ਵਿਹਲੀ ਨਾ ਰਹਿ ਜੇ, ਕੋਈ ਨਾ ਕੋਈ ਕੰਮ ਇਹਨੂੰ ਮੈਂ ਤੋਰੀ ਰੱਖਾਂ। ਐਡਾ ਦਿਮਾਗ ਖਰਾਬ ਕੀਤਾ ਵਾ। ਉਦੋਂ ਘਰ ਦੇ ਵੀ ਉਹੋ ਜਿਹੇ, ਮੈਂ ਕੋਈ ਕਹਿੰਨੀ ਆ ਤੇ ਮੇਰੇ ਆਖੇ ਨਹੀਂ ਲੱਗਦੇ। ਸਿਆਪਾ ਔਂਤਰਾ ਮੇਰੀ ਜਾਨ ਨੂੰ। ਇੰਨਾ ਜੀ ਕਰਦਾ ਤੇ ਬੰਦਾ ਉੱਠ ਕੇ ਬਣਾ ਹੀ ਲੈਂਦਾ ਵਾ। ਇੰਨਾ ਕੰਮ ਵੀ ਨਹੀਂ ਕਰਦੀ ਤੇ ਪੱਕੀ ਔਂਤਰੀ ਰਾਜ ਤੇ ਬਹਿ ਗਈ ਏ। ਕੋਈ ਨਹੀਂ, ਸੋਚਨੀ ਆ ਤੇਰੇ ਬਾਰੇ ਵੀ। ਤੂੰ ਵੀ ਨੀ ਗਾ ਏਦਾਂ ਹਟਣਾ, ਹੁਣ ਕੋਈ ਕਰਨਾ ਹੀ ਪੈਣਾ ਵਾ। ਤੇਰਾ ਵੀ ਇਲਾਜ ਕਰਨੀ ਆ ਕੋਈ ਪੱਕਾ ਹੀ।
ਚੱਲ ਪਾਣੀ ਤੇ ਪੀ ਲਿਆ, ਪਰਸ ਵੀ ਲੈ ਹੀ ਲੈਨੀ ਆ ਤੇ ਕੁੜੀ ਨੂੰ ਕਹਿਨੀ ਆ ਵੀ ਛੇਤੀ ਚੱਲੀਏ। ਔਂਤਰੀ ਧੁੱਪ ਵੇਖ ਕਿੱਦਾਂ ਚੜ੍ਹ ਆਈ ਆ। ਹਾਏ, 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 ਹਾਏ ਮਨਜਿੰਦਰ, ਹਾਏ ਮੇਰਾ ਪੈਰ, ਹਾਏ ਮੇਰਾ ਪੈਰ, ਹਾਏ ਪਤਾ ਨਹੀਂ ਕੀ ਹੋਇਆ, ਮੇਰੇ ਕੋਲ ਤਾਂ ਨਹੀਂ ਹੋਇਆ ਜਾਣ ਡਿਆ।
ਕੀ ਬਿਪਤਾ ਪਾ ਲਈ ਆ ਬੈਠੀ ਬੈਠੀ ਨੇ?
ਪਤਾ ਨਹੀਂ ਕਿੱਥੇ ਵੜੇ ਰਹਿੰਦੇ ਆ।
ਓਏ ਅਮਰ ਪੁੱਤ, ਇੱਧਰ ਆ ਬਾਹਰ।
ਹਾਏ ਮੇਰਾ ਪੈਰ।
ਮਾਂ ਤੇ ਡਿੱਗ ਪਈ ਆ। ਹੋ ਜਾ ਹੁਣ ਆਈ ਦੀ ਆ। ਆ ਫੜ।
ਮੇਰਾ ਪੈਰ ਨਹੀਂ ਸਿੱਧਾ ਹੋ ਰਿਹਾ।
ਥੱਲੇ ਡਿੱਗ ਪਈ ਓ।
ਕੀ ਹੈ ਮੰਮੀ?
ਹੋਣ ਲੱਗੀ ਪੁੱਤ, ਮੇਰਾ ਪੈਰ ਨਹੀਂ ਸਿੱਧਾ ਹੋਣ ਡਿਆ।
ਆ
ਹਾਏ, ਉਧਰੋਂ ਚੰਗੇ ਭਲੇ ਆਏ, ਕੀ ਕਰਦੇ ਆ ਮੰਮੀ?
ਇਹ ਕਿਹੜਾ ਵੇਂਹਦੀ ਐ?
ਹੌਲੀ ਹੌਲੀ, ਹਾਏ।
ਬੈਠੀ ਬੈਠੀ ਨੇ ਨਾ ਬਿਪਤਾ ਪਾ ਲਈ ਆ।
ਮੇਰਾ ਪੈਰ ਸਿੱਧਾ ਹੋਣ ਡਿਆ।
ਮੰਮੀ, ਲੰਮੇ ਪਾਓ ਇੱਥੇ।
ਉਹ ਵੇਖ ਕੁੜੀ, ਕਿਹੜਾ ਵਾ?
ਮੈਨੂੰ ਲੱਗਦਾ ਹਾਏ ਪੁੱਤ, ਆ ਵਾ।
ਪੈਰ ਆ ਮੰਮੀ? ਆ ਹਾਏ, ਆ ਤੇ ਮੇਰੇ, ਮੈਨੂੰ ਲੱਗਦਾ
ਮੇਰੇ ਮਚਕੋੜ ਆ ਗਈ ਪੈਰ ਨੂੰ ਪੁੱਤ।
ਮੋਚ ਆ ਗਈ।
ਆਹ ਤੇ ਨੀਲਾ ਹੋਣ ਡਿਆ ਤੇ।
ਮੇਰਾ ਬੜਾ ਮਾੜਾ ਹਾਲ ਹੋਇਆ ਈ ਪੁੱਤ।
ਬੜੀ ਵਾਰੀ ਇਹਨੂੰ ਵੱਢਿਆ ਵੀ ਬੰਦਾ ਵੇਖ ਕੇ ਤੁਰਦਾ ਵਾ।
ਅੱਜ ਡੈਡੀ ਹੁਣੇ ਇੱਥੋਂ ਉੱਠ ਕੇ ਗਏ ਮੇਰੇ ਲਾਗੋਂ।
ਮੇਰੇ ਪੀੜ ਬੜੀ ਹੋਣ ਡਈ ਏ, ਜਾਓ ਡਾਕਟਰ ਕਿਸੇ ਨੂੰ ਵਿਖਾ ਲਓ।
ਜਾਓ ਡੈਡੀ, ਤੁਸੀਂ ਡਾਕਟਰ ਨੂੰ ਬੁਲਾ ਲਿਆਓ, ਮੈਂ ਪਾਣੀ ਲਿਆ ਕੇ ਦਿੰਦੀ ਆ ਮੰਮੀ ਨੂੰ।
ਜਾ ਪੁੱਤ, ਪਾਣੀ ਲਿਆ ਘੁੱਟ, ਮੇਰੇ ਜੀ ਨੂੰ ਕੁਛ ਹੋਣ ਡਿਆ ਵਾ।
ਬੈਠੀ ਬੈਠੀ ਨੇ ਜੱਬ ਪਾਤਾ ਵਾ।
ਮੈਂ ਕਿਹੜਾ ਜਾਣ ਕੇ ਪਾਇਆ ਵਾ, ਵੇਖੀ ਜਾਂਦੇ ਮੇਰੇ ਵੱਲ ਹੁਣ ਕਿੱਦਾਂ। ਹਾਏ ਰੱਬਾ।
ਵੇਖ, ਝਾੜੂ ਮਾਰ ਕੇ ਤੇ ਉੱਥੇ ਸੁੱਟ ਕੇ ਤੇ ਬਹਿ ਗਈ ਏ, ਕੋਈ ਕੰਮ ਕਾਰ ਵੀ ਕਰ ਲਿਆ ਕਰ। ਉੱਠ ਕੇ ਬਹਿ, ਤੈਨੂੰ ਦੱਸਾਂ ਕੰਮ।
ਦੱਸ ਮੰਮੀ, ਹੁਣ ਕੀ ਹੋ ਗਿਆ ਵਾ?
ਘੰਟੇ ਤੈਨੂੰ ਮੰਜੀ ਤੋਂ ਸਿਵਾ ਹੋਰ ਕੋਈ ਕੰਮ ਹੀ ਹੈ ਨਹੀਂਗਾ। ਜੇ ਕੁੜੀ ਨਿਆਣੀ ਆਈ ਆ, ਤੈਨੂੰ ਨਹੀਂ ਪਤਾ ਹੈਗਾ ਕੋਈ ਉਹਦਾ ਲੀੜਾ ਕੱਪੜਾ ਧੋ ਲਿਆ ਕਰ। ਉਹਨੇ ਅੱਜ ਨਹਾ ਕੇ ਸੂਟ ਲਾਇਆ, ਉਹਦਾ ਸੂਟ ਕੱਲੀ ਦਾ ਧੋਣਾ ਵਾ, ਬਾਕੀ ਕੱਪੜੇ ਨਹੀਂ ਵਿੱਚ ਪਾਉਣੇ ਹੈਗੇ। ਤੇ ਉਹ ਸੂਟ ਸੁਕਾ ਕੇ ਪ੍ਰੈਸ ਕਰ, ਹੋਰ ਵੀ ਪਏ ਨੇ। ਉਹਨੂੰ ਇਹ ਨਾ ਇਹਨੂੰ ਆਪ ਕੰਮ ਕਰਨੇ ਪੈਣ, ਕੋਈ ਥੋੜਾ ਬਹੁਤਾ ਧਿਆਨ ਦਿਆ ਕਰ ਜੇ ਕੁੜੀ ਆਈ ਆ ਤੇ।
ਤੇ ਮੰਮੀ, ਇੰਨਾ ਧਿਆਨ ਤੇ ਦੇਣ ਡਈ ਆ। ਹੁਣ ਮੈਂ ਉਹਨੂੰ ਨਿੰਬੂ ਪਾਣੀ ਬਣਾ ਕੇ ਦੇ ਕੇ ਆਈ ਆ ਤੇ 2 ਮਿੰਟ ਲੰਮੀ ਪੈ ਗਈ ਆ। ਤੇ ਬਾਕੀ ਮੈਂ ਕੱਪੜੇ ਆ ਤੇ ਉਹ ਬਾਅਦ ਚ ਪ੍ਰੈਸ ਕਰ ਦਿੰਨੀ, ਨਾਲ ਧੋ ਦਿੰਨੀ ਆ।
ਮੈਂ ਉਹਨੂੰ ਇਹ ਵੀ ਪੁੱਛਿਆ, ਮੈਂ ਤੈਨੂੰ ਸੇਬ ਕੱਟ ਕੇ ਦਿੱਤਾ ਇਹ? ਨਹੀਂ। ਮੈਂ ਤੈਨੂੰ ਪਾਣੀ ਬਣਾ ਕੇ ਦਿੱਤਾ? ਆਂਦੀ ਆਹੋ, ਪਾਣੀ ਤੇ ਬਣਾ ਕੇ ਦਿੱਤਾ। ਕਦੇ ਬੰਦਾ ਨੂੰ ਕੁਛ ਦੁੱਧ ਪਾ ਦਿੰਦਾ ਵਾ, ਕਦੀ ਕਿਤੇ ਦਹੀਂ ਮਾਸਾ ਆਂਦਾ, ਲੈ ਬਹੂ ਦਹੀਂ ਖਾ ਲਾ। ਤੂੰ ਤੇ ਕਿਤੇ ਥਾਂਿਓ ਹੋਈ ਹੋਈ ਨਾ।
ਤੇ ਮੰਮੀ, ਮੈਂ ਹੁਣ ਸਾਰਾ ਦਿਨ ਲੱਗੀ ਰਹਿਨੀ ਆ, ਤੁਹਾਨੂੰ ਇੰਨੀ ਫਿਕਰ ਆ, ਤੁਸੀਂ ਉਹਦਾ ਧਿਆਨ ਰੱਖ ਲਿਆ ਕਰੋ ਹਾਂ, ਇੰਨਾ ਕੰਮ ਕਰ ਲਿਆ ਕਰੋ ਲਾਗੋਂ।
ਵੇਖ ਕਿੱਡੀ ਜ਼ਬਾਨ ਆ, ਐਡੀ ਜ਼ਬਾਨ ਆ ਤੇਰੀ। ਜੇ ਤੂੰ ਇੰਨੀਆਂ ਗੱਲਾਂ ਕਰਨ ਨਾਲੋਂ ਆਪ ਕਰ ਲੈ। ਇੱਥੇ ਮੰਜੀ ਤੇ ਆਣ ਕੇ ਪੈ ਗਈ ਆ, ਕੀ ਗੱਲ ਤੂੰ ਥੱਕ ਗਈ ਆਂ?
ਨਹੀਂ, ਮੈਂ ਲੋਹੇ ਦੀ ਆ, ਮੈਂ ਸਾਰਾ ਦਿਨ ਲੱਗੀ ਰਵਾਂ?
ਹਾਂ,
ਮੈਂ ਨਹੀਂ ਥੱਕਦੀ।
ਸਾਰਾ ਦਿਨ ਉਹ ਗੱਲ ਮੰਜੀਆਂ ਤੋੜਨ ਵਾਸਤੇ ਆ ਬਈ ਪਈ ਰਹਿਨੀ ਆ ਸਾਰਾ ਦਿਨ, ਕੋਈ ਕੰਮ ਕਾਰ ਵੇਖਿਆ ਕਰ। ਇਹ ਨਹੀਂ ਹੁੰਦਾ ਬਈ ਏਡਾ ਕੁ ਮੂੰਹ ਕਰਕੇ ਬੈਠੇ ਰਹੀਏ।
ਸਾਰਾ ਮੁਕਾ ਕੇ ਮੰਮੀ ਮੈਂ ਫੇਰ ਬੈਠੀ ਹਾਂ।
ਕੁੜੀ ਆਈ ਆ ਨਾ, ਜੇ ਕੁੜੀ ਆਈ ਆ ਨਾ, ਉਹਦਾ ਧਿਆਨ ਰੱਖ, ਇਹ ਤੈਨੂੰ ਮੈਂ ਦੱਸ ਦਿੱਤਾ ਈ।
ਤੇ ਤੁਸੀਂ ਏਦਾਂ ਕਰੋ ਹਾਂ, ਇੰਨਾ ਕੁ ਕੰਮ ਨਵ ਨੂੰ ਕਹਿ ਦੋ ਹਾਂ, ਉਹਦਾ ਧਿਆਨ ਰੱਖ ਲਿਆ ਕਰੇ, ਬਾਕੀ ਤਾਂ ਮੈਂ ਕੰਮ ਕਰਦੀ ਆ।
ਉਹ ਤਾਂ ਨਵੀਂ ਸਵੀਂ ਆ, ਤੂੰ ਉਹਦੇ ਨਾਲ ਜਿੱਦਾਂ ਕਰਦੀ ਰਹਿਨੀ ਆ।
ਤੇ ਜੇ ਮੰਮੀ ਉਹ ਨਵੀਂ ਸਵੀਂ ਆ, ਉਹਨੇ ਨਹੀਂ ਕੰਮ ਕਰਨਾ, ਤੁਸੀਂ ਕਰ ਲਿਆ ਕਰੋ। ਤੁਸੀਂ ਤਾਂ ਆਪਣੀ ਧੀ ਦਾ ਧਿਆਨ ਰੱਖ ਸਕਦੇ ਹੋ ਨਾ।
ਅੱਛਾ, ਮੇਰ ਤੇਰੇ ਦਾ ਵੀ ਤੈਨੂੰ ਪਤਾ ਲੱਗ ਗਿਆ ਵੀ ਤੇਰੀ ਧੀ ਆ। ਨਹੀਂ, ਤੇਰੀ ਕੁਛ ਨਹੀਂ ਲੱਗਦੀ ਹੈਗੀ।
ਤੇ ਮੈਂ ਮੰਮੀ ਇੰਨਾ ਕਰਦੀ, ਮੇਰਾ ਮੁੱਲ ਤੇ ਪਾਉਂਦੇ ਨਹੀਂ ਤੁਸੀਂ।
ਲੱਗੀ
ਫੇਰ ਕਹਿ ਦਿੰਦੇ ਵੀ ਕੋਈ ਆਹ ਨਹੀਂ ਕਰਦੀ ਤੇ ਉਹ ਨਹੀਂ ਕਰਦੀ।
ਲਿਖ ਕੇ ਤੇ ਬੂਹੇ ਅੱਗੇ ਲਾਉਣੀ ਆ ਵੀ ਇਹਦਾ ਮੁੱਲ ਪਾਓ ਸਾਰੇ ਜਾਣੇ। ਚੰਗਾ, ਕਿਤੇ ਤੂੰ ਵੀ ਕੋਈ ਖੁਸ਼ਖਬਰੀ ਸੁਣਾ, ਤੈਨੂੰ ਮੈਂ ਮੰਜੇ ਤੇ ਬਿਠਾਲ ਕੇ ਆਪ ਖਵਾਲਾਂਗੀ, ਤੈਨੂੰ ਮੈਂ ਮੰਜੀਓਂ ਪੈਰ ਨਾ ਥੱਲੇ ਪਾਉਣ ਦਵਾਂਗੀ।
ਤੇ ਇਹ ਚ ਮੰਮੀ ਮੇਰੀ ਹੁਣ ਕੀ ਗਲਤੀ ਆ? ਮੇਰਾ ਨਹੀਂ ਜੀ ਕਰਦਾ ਹੈਗਾ?
ਜਿੰਨੇ ਵਿਆਹੇ ਆ ਨਾ ਤੇਰੇ ਨਾਲ ਦੇ ਸਾਡੇ ਆਂਢ ਗੁਆਂਢ ਨਿਆਣੇ, ਸਾਰਿਆਂ ਦੇ ਦੋ ਦੋ ਬੱਚੇ ਹੋ ਗਏ ਆ। ਮੇਰਾ ਵੀ ਜੀ ਕਰਦਾ ਵਾ ਮੈਂ ਵੀ ਪੋਤਾ ਪੋਤੀ ਲੈ ਕੇ ਤੇ ਕਿਤੇ ਖਡਾਉਣ ਜਾਵਾਂ। ਬਹਿ ਰਹਿਨੀ ਆ ਮੂੰਹ ਵੱਟ ਕੇ, ਉਹ ਗੱਲ। ਉੱਠ ਕੇ ਤੇ ਕੰਮ ਕਰ।
ਕਰ ਲੈਨੀ ਆ। ਹੱਦ ਹੋ ਗਈ ਇਹਨਾਂ ਵਾਲੀ, ਹਰ ਵੇਲੇ ਇਹੋ ਮਿਹਣਾ ਮਾਰਦੇ ਰਹਿੰਦੇ। ਇਹ ਚ ਮੇਰਾ ਕੀ ਕਸੂਰ ਆ ਦੱਸ? ਹੁਣ ਮੇਰੀ ਇੱਥੇ ਕੀ ਗਲਤੀ ਆ? ਮੈਂ ਕੀ ਕਰਾਂ?
ਆ ਲੈ ਪਾਣੀ। ਡਾਕਟਰ ਨੇ ਨਾ ਦਿੱਤੀ ਆ ਮੂਵ ਮਾਵ, ਉਹ ਕਹਿੰਦਾ ਲਾ ਕੇ ਤੇ ਉੱਤੇ ਪੱਟੀ ਬੰਨ੍ਹ ਦਿਓ ਗਰਮ।
ਤੁਸੀਂ ਡਾਕਟਰ ਨੂੰ ਨਾਲ ਹੀ ਲੈ ਆਉਣਾ ਸੀ ਨਾ।
ਉਹ ਦੱਸਾਂ ਕੀ ਗੱਲ ਆ, ਕਹਿੰਦਾ ਕੋਈ ਗੱਲ ਨਹੀਂ ਕਿ ਮਾੜੀ ਮੋਟੀ ਮੋਚ ਮਾਚ ਆਈ ਹੋਣੀ ਆ, ਐਡੀ ਖਤਰੇ ਵਾਲੀ ਕੋਈ ਗੱਲ ਨਹੀਂ ਗੀ।
ਪੈਰ ਤੇ ਮੇਰਾ ਏਦਾਂ ਹੀ ਮੁੜ ਗਿਆ ਸੀਗਾ।
ਉਹ ਚੱਲ ਯਾਰ, ਹੁਣ ਜੋ ਵੀ ਹੋ ਗਿਆ, ਹੁਣ ਕੀ ਕਰੀਏ ਫਿਰ, ਕੋਈ ਗੱਲ ਨਹੀਂ ਗੀ।
ਅਸੀਂ ਤੇ ਤਿਆਰ ਹੋਈਆਂ ਸੀ ਨੌ ਸੱਸ ਵੀ ਸ਼ਹਿਰ ਜਾਂਦੇ ਆ, ਥੋੜਾ ਬਹੁਤਾ ਸੌਦਾ ਮੁੱਕਾ ਸੀ ਉਹ ਲਿਆਉਂਦੇ ਆ, ਨਾਲੇ ਕੁੜੀ ਕਹਿਣ ਡਈ ਸੀ ਰੀਲਾਂ ਬੁਕਰਮਾਂ ਮੁੱਕੀਆਂ ਵਾ, ਤੇ ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜਿਹੜੀ ਜਿਹੜੀ ਚੀਜ਼ ਲੈਣੀ ਆ ਤੇ ਲਿਖ ਲਾ। ਮੈਨੂੰ ਕੀ ਪਤਾ ਸੀ ਆਹ ਸਿਆਪਾ ਪੈ ਜਾਣਾ ਅੰਤਰਾ।
ਉਹ ਚੱਲ ਕੋਈ ਨਹੀਂ, ਆਪੇ ਮੁੰਡੇ ਨੂੰ ਨਾਲ ਲੈ ਜਾਊਗੀ ਜੋ ਚਾਹੀਦਾ ਵਾ। ਤੂੰ ਮਾਰਨਾ ਹੁਣ ਲੰਮੇ ਪੈ।
ਹਾਏ ਮਨਜਿੰਦਰ, ਮੇਰੇ ਤੇ ਪੀੜ ਹੀ ਬੜੀ ਹੋਣ ਡਈ ਆ, ਮੇਰੇ ਕੋਲ ਜਰੀ ਨਹੀਂ ਜਾਣ ਡਈ।
ਓਏ ਉਹ ਡਾਕਟਰ ਵੀ ਇਹੋ ਗੱਲ ਕਹਿੰਦਾ, ਕਹਿੰਦਾ ਵੀ ਜੇ ਤੇ ਆਹ ਦਵਾਈ ਨਾਲ ਕੋਈ ਫਰਕ ਪੈ ਜਾਊਗਾ ਤੇ ਠੀਕ ਆ, ਨਹੀਂ ਤੇ ਕੱਲ ਫਿਰ ਐਕਸਰਾ ਕਰਾ ਲਾਂਗੇ।
ਆਹ ਵੇਖੋ, ਪੈਰ ਵੀ ਸੁੱਜ ਗਿਆ ਸਾਰਾ।
ਮਾੜਾ ਮੋਟਾ ਤੇ ਹੁਣ ਹੋਣਾ ਹੀ ਆ ਜੀਵਨ, ਤੂੰ ਤੇ ਬਿਲਕੁਲ ਕਹਿੰਦੀ ਆ ਵੀ ਹੁਣ ਹੋਏ ਕੱਖ ਨਾ, ਅਸਕਾ ਡਿੱਗੀ ਆ, ਠੀਕ ਆ। ਮੈਨੂੰ ਤੇ ਇੱਕ ਤੇਰੀ ਸਮਝ ਨਹੀਂ ਵੀ ਡਿੱਗੀ ਕਿੱਥੇ ਆ, ਹੈਂ? ਤੂੰ ਰੋਜ਼ ਤੇ 24 ਘੰਟੇ ਇੱਥੇ ਰਹਿਨੀ ਆ।
ਹਾਏ ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਏਦਾਂ ਜਿੱਦਾਂ ਅੱਖਾਂ ਗਾੜੀ ਹਨੇਰਾ ਹੀ ਆ ਗਿਆ।
ਤੈਨੂੰ ਮੈਂ ਦੱਸਾਂ ਗੱਲ, ਚੰਗਾ ਸੋਚਿਆ ਕਰ, ਦਿਮਾਗ ਆਪਣਾ ਟਿਕਾਣੇ ਰੱਖਿਆ ਕਰ, ਦਿਮਾਗ ਤੇ ਰਹਿੰਦਾ ਹੋਰ ਕੰਮਾਂ 'ਚ।
ਤੇ ਆਪਣੇ ਘਰ ਦਾ ਹੀ ਸੋਚਨੀ ਆ, ਮਾੜਾ ਮੈਂ ਕੀ ਸੋਚਨੀ ਆ?
ਮਾੜਾ ਸੋਚਨੀ ਇੱਥੇ।
ਸਾਰੇ ਸੋਚਦੇ ਆ ਆਪਣੇ ਘਰ ਦਾ, ਮੈਂ ਕਿਹੜਾ ਕੋਈ ਵੱਖਰਾ ਸੋਚ ਲਿਆ?
ਹੁਣ ਪੈ ਗਈ ਨਾ ਦਿਨਾਂ ਦੇ, ਇੰਨਾ ਚੰਗਾ ਵੀ ਮੋਚ ਆਈ ਆ, ਲੱਤ ਟੁੱਟ ਜਾਂਦੀ ਨਾ ਤਾਂ ਸਾਰੀ ਉਮਰ ਦੀ ਵੱਜੀ ਹੋਈ ਨਾ ਇਹ।
ਚੱਲ ਛੱਡੋ ਪਰੇ, ਹੁਣ ਜੋ ਲੱਗਣੀ ਸੀ ਲੱਗ ਗਈ ਆ, ਪਰ ਇੱਕ ਗੱਲ ਦਾ ਪਤਾ ਲੱਗ ਗਿਆ ਹੁਣ ਮੈਨੂੰ ਵੀ ਵੇਖ ਲਓ, ਤੁਹਾਨੂੰ ਮੇਰਾ ਫਿਕਰ ਵਾ ਨਾ, ਤੁਸੀਂ ਮੇਰਾ ਖਿਆਲ ਰੱਖਣ ਡਏ ਜੇ ਨਾ ਉਦੋਂ ਦਾ।
ਤੂੰ ਤੇ ਮੈਨੂੰ 20-20 ਗੱਲਾਂ ਕਰਨ, ਤੂੰ ਸ਼ਰਾਬ ਪੀਣਾ, ਜੋ ਕਰਨਾ ਹੈ।
ਚੱਲ ਕੋਈ ਗੱਲ ਨਹੀਂ, ਤੁਹਾਡੇ ਨਾਲ ਲੜਾਂ ਤੇ ਕਿਹਦੇ ਨਾਲ ਲੜਾਂ ਫਿਰ ਮੈਂ?
ਇਹਨਾਂ ਲੜਾਂ ਇੱਥੇ। ਇਹ ਆ ਵੀ ਚੰਗਾ ਸੋਚਿਆ ਕਰੇ ਨਾ, ਦਿਮਾਗ ਟਿਕਾਣੇ ਰੱਖਦੀ ਨਾ, ਆ ਕੱਖ ਨਹੀਂ ਸੀ ਤੈਨੂੰ ਹੋਣਾ।
ਮੈਂ ਜਿੰਨੀ ਮਰਜ਼ੀ ਚੰਗੀ ਬਣ ਜਾ, ਜਿੰਨਾ ਮਰਜ਼ੀ ਚੰਗਾ ਸੋਚ ਲਾਂ, ਤੁਸੀਂ ਕਿਹੜਾ ਮੈਨੂੰ ਚੰਗੀ ਕਹਿਣਾ।
ਉਹ ਚੱਲ ਗਾ, ਆਪਣਾ ਕੰਮ ਕਰਕੇ ਜਾ ਕੇ। ਉਹ ਦੱਸਦੀ ਕਿ ਚੀਜ਼ ਦੀ ਲੋੜ ਹੋਊ ਤੇ।
ਚੰਗਾ, ਪਰ ਜਿੱਦਾਂ ਵੀ ਆ ਨਾ, ਹੈ ਤੇ ਇੰਨੇ ਚੰਗੇ ਆ ਵੀ ਗੱਲ ਨਹੀਂ ਕਰਨ ਵਾਲੀ। ਚੱਲ ਕੋਈ ਗੱਲ ਨਹੀਂ, ਅਖੀਰ ਤੇ ਬੰਦਾ ਹੀ ਸਾਥ ਦਿੰਦਾ ਨਾ।
ਮੰਮੀ ਠੀਕ ਆ। ਔਖੀ ਨਾ ਹੋਵਾਂ ਤੇ ਕੀ ਕਰਾਂ? ਇੱਕ ਤਾਂ ਇਹਨੇ ਮੇਰੀ ਜਾਨ ਨੂੰ ਸਿਆਪਾ ਪਾਇਆ ਵਾ। ਹੋਰ ਕੌਣ? ਆਹੋ ਗੁਰਲੀਨ ਹੀ, ਨਨਾਣ ਮੇਰੀ। ਆਹੋ। ਬੰਦਾ ਪੁੱਛੇ ਵੀ ਜੇ ਇਹਨੂੰ ਹੈਗਾ ਕੋ ਤੇ ਜਾ ਕੇ ਆਪਣੇ ਸਹੁਰੇ ਆਰਾਮ ਕਰੇ ਹਾਂ। ਮੈਨੂੰ ਆਣ ਕੇ ਤੇ ਵਕਤ ਪਾਇਆ ਇਹਨੇ। ਸਾਰਾ ਸਿਆਪਾ ਮੇਰੇ ਸਿਰ ਹੀ ਆ। ਮੰਮੀ ਆਰਡਰ ਮਾਰਦੀ ਰਹਿੰਦੀ ਆ ਹਰ ਵੇਲੇ, ਕਿਤੇ 2 ਮਿੰਟ ਬਹਿਣ ਨਹੀਂ ਦਿੰਦੀ। ਜੇ ਇੱਕ ਕੰਮ ਵੱਲੋਂ ਛੁਟਕਾਰਾ ਪਾਉਣੀ ਆ ਤੇ ਕੋਈ ਬਾਅਦ ਚੋਂ ਕਰ ਦਿੰਨੀ ਆ, ਤੇ ਨਾਲ ਹੀ ਦੂਜਾ ਕੰਮ ਤਿਆਰ ਕਰ ਦਿੰਦੀ ਆ ਵੀ ਹੁਣ ਆਹ ਕਰ ਦੇ ਤੇ ਉਹ ਕਰ ਦੇ। ਘਰ ਦੇ ਵੀ ਨੀ ਨਾ ਕੋਈ ਕਹਿੰਦੇ ਹੈਗੇ, ਉਹ ਮੈਨੂੰ ਹੀ ਉਲਟਾ ਕਹਿੰਦੇ ਆ ਵੀ ਤੂੰ ਹੀ ਮਾੜੀ ਆ। ਤੇ ਮੰਮੀ ਤੁਸੀਂ ਮੈਨੂੰ ਕੁਝ ਦੱਸੋ, ਮੈਂ ਕੀ ਕਰਾਂ ਫਿਰ ਇਹਦਾ? ਅੱਛਾ, ਚੱਲ ਕੋਈ ਨਹੀਂ, ਕਿਸੇ ਦਿਨ ਮੈਂ ਆਉਣੀ ਆ ਤੁਹਾਡੇ ਕੋਲ ਤੇ ਫੇਰ ਕਰਨੀ ਇਹਦਾ ਇਲਾਜ। ਤੇ ਮੰਮੀ ਉਹਦੇ ਨਾਲ ਜ਼ਿਆਦਾ ਤਾਂ ਨਾ ਕੁਛ ਹੋਊਗਾ ਇਹਨੂੰ? ਠੀਕ ਆ। ਚੱਲ ਕੋਈ ਨਹੀਂ, ਮਾਰਨੀ ਆ ਮੈਂ ਕਿਸੇ ਦਿਨ ਫੇਰਾ, ਫਿਰ ਹੋ ਕੇ ਆਉਣੀ ਆ। ਹਾਂ ਮੰਮੀ, ਚੱਲ ਠੀਕ ਆ। ਹਾਂ, ਚੱਲ ਕੋਈ ਨਹੀਂ, ਆਹ ਕਰਨੀ ਨਾ ਹੁਣ ਇਹਦਾ ਇਲਾਜ। ਮੈਨੂੰ ਵੀ ਮਿਹਣੇ ਮਾਰਦੀ ਰਹਿੰਦੀ ਆ। ਆਹ ਹੁਣ ਲੱਗੂ ਪਤਾ ਕੀ ਬਣਦਾ ਵਾ।
ਅਮਨ ਪੁੱਤ, ਤੇਰਾ ਭਲਾ ਹੀ ਹੋਵੇ, ਹੈਂ, ਪਰਮਾਤਮਾ ਤੈਨੂੰ ਹਰ ਖੁਸ਼ੀ ਦੇਵੇ। ਜਿੰਨੀ ਤੂੰ ਮੇਰੀ ਸੇਵਾ ਕਰਨ ਡਈ ਆ ਨਾ ਪੁੱਤ, ਜਿੱਦਾਂ ਮੇਰਾ ਮਾੜਾ ਹਾਲ ਹੋਇਆ ਵਾ, ਜਿੱਦਾਂ ਮੈਂ ਤੈਨੂੰ ਗੱਲਾਂ ਕਰਦੀ ਰਹੀ, ਤੂੰ ਤੇ ਮੈਨੂੰ ਪੁੱਛਣਾ ਹੀ ਨਹੀਂ।
ਚਲ ਮੰਮੀ, ਕੋਈ ਗੱਲ ਨਹੀਂ। ਤੇ ਹੁਣ ਠੀਕ ਹੋ ਨਾ, ਅੱਗੇ ਨਾਲੋਂ ਆਰਾਮ ਹੈ ਤੁਹਾਨੂੰ?
ਨਹੀਂ ਪੁੱਤ, ਤੇਰੇ ਡੈਡੀ ਨੇ ਦਵਾਈ ਦਿੱਤੀ ਸੀਗੀ।
ਮੰਮੀ ਨੂੰ ਘੁੱਟਣ ਡਈ ਆ?
ਮੰਮੀ ਦੇ ਸੱਟ ਲੱਗ ਗਈ, ਤੁਸੀਂ ਕਿਹੜਾ ਪਤਾ ਲਿਆ ਆਣ ਕੇ? ਪਤਾ ਨਹੀਂ ਕਿਹੜੇ ਰੰਗਾਂ 'ਚ ਰਹਿੰਦੇ ਆ ਆਪਣੇ 'ਚ।
ਤੈਨੂੰ ਕੀ ਲੱਗੇ ਵੇ, ਜੋ ਮਰਜ਼ੀ ਹੋ ਜੇ ਤੇਰੀ ਮੰਮੀ ਨੂੰ, ਭਾਵੇਂ ਮਰ ਵੀ ਜਾਵੇ ਆਉਂਦਿਆਂ ਨੂੰ, ਹੈਂ, ਤੂੰ ਬਾਹਰ ਮੁੰਡਿਆਂ ਨਾਲ ਫਿਰ ਲਾ, ਤੇਰੀ ਰੀਝ ਪੂਰੀ ਹੋ ਜੇ।
ਲਾਗੇ ਖਲੋਤਾ ਸੀ ਤੇ ਡੈਡੀ ਭੱਜਾ ਜਾਣ ਡਿਆ, ਮੈਂ ਪਤਾ ਨਹੀਂ ਕੀ ਹੋ ਗਿਆ ਈ, ਉਹ ਮੈਂ ਉੱਥੋਂ ਫਿਰ ਆਇਆ।
ਜਿੱਦਾਂ ਮਰਜ਼ੀ ਤੇਰਾ ਡੈਡੀ ਆ ਨਾ ਜਿਹੜਾ ਸਾਥ ਦਿੰਦਾ ਫਿਰ। ਹੁਣ ਪੁੱਤ ਵਾਸਤੇ ਮੈਂ ਨਾ ਕੁਛ ਸੋਚਣੀ ਆ, ਪੁੱਤ ਤੇ ਨਹੀਂ ਨਾ ਸੋਚਦਾ।
ਉਹ ਮੰਮੀ, ਏਦਾਂ ਦੀ ਨਹੀਂ ਗੱਲ, ਮੈਨੂੰ ਹੁਣ ਪਤਾ ਲੱਗਾ ਤੇ ਮੈਂ ਆ ਗਿਆ। ਲਈ ਦਵਾਈ ਦੂਈ ਹੁਣ?
ਆਹੋ, ਲੈਂਤੀ ਆ, ਤੁਹਾਨੂੰ ਕਾਹਦੀ ਟੈਨਸ਼ਨ? ਤੁਸੀਂ ਕਿਹੜਾ ਕਿਸੇ ਦਾ ਪਤਾ ਲੈਣਾ ਹੁੰਦਾ ਆਣ ਕੇ।
ਉਹ ਚੱਲ ਚੁੱਪ ਕਰ, ਐਵੇਂ ਬਲਦੀ ਤੇ ਤੇਲ ਨਾ ਪਾ, ਉਹਦੇ ਨੰਬਰ ਬਣਾਉਣ ਲੱਗੀ ਆ ਤੂੰ।
ਵੇ ਕੋਈ ਨੰਬਰ ਨਹੀਂ ਬਣਾਉਣ ਡਈ, ਚੰਗੀ ਆ ਮੇਰੀ ਨਹੁੰ, ਉਹੋ ਹੀ ਕੰਮ ਆਈ ਨਾ, ਇੱਕ ਮਿੰਟ ਨਹੀਂ ਮੈਨੂੰ ਛੱਡਣ ਡਈ ਉਦੋਂ ਦਾ। ਤੇ ਤੂੰ ਤੇ ਕਿਤੇ ਵਿਹੜੇ ਨਹੀਂ ਵੜਦਾ, ਜਿਉਂ ਨਿਕਲ ਜਾਂਦਾ ਘਰੋਂ ਬਾਹਰ, ਗੱਲਾਂ ਮਾਰਦਾ ਫਿਰਦਾ ਵਾ।
ਉਹ ਚੱਲ ਕੋਈ ਨਹੀਂ ਮੰਮੀ।
ਮੇਰੀ ਗੱਲ ਸੁਣ, ਆ ਫੋਨ ਦੇਈਂ ਜਰਾ ਕੁ ਮੈਨੂੰ।
ਕੀ ਕਰਨਾ ਜੇ?
ਮੈਂ ਕਰਨਾ ਵਾ ਕਿਤੇ।
ਲਓ ਕਰ।
ਲੈ ਫੜਾ ਮੈਨੂੰ। ਅਮਨ।
ਹਾਂਜੀ।
ਪੁੱਤ ਏਦਾਂ ਕਰ, ਤੂੰ ਘੁੱਟ ਚਾਹ ਬਣਾ।
ਅੱਛਾ, ਬਣਾ ਦਿੰਨੀ।
ਆਹੋ, ਇਹਨੂੰ ਵੀ ਦੇ ਘੁੱਟ ਚਾਹ ਤੇ ਨਾਲੇ ਮੈਨੂੰ।
ਤੁਸੀਂ ਵੀ ਹੁਣ ਕਿਤੇ ਜਾਇਓ ਨਾ, ਮੈਂ ਚਾਹ ਬਣਾਉਣੀ ਤੇ ਪੀ ਲਿਓ, ਫਿਰਦੇ ਹੀ ਰਹਿੰਦੇ।
ਇੱਥੇ ਮੈਂ ਬੈਠਾ ਕਮਰੇ।
24 ਘੰਟੇ।
ਹਾਏ ਹਾਏ, ਬਹੁਤਾ ਹੀ ਮਾੜਾ ਹਾਲ ਹੋ ਗਿਆ ਮੇਰਾ ਤੇ। ਏਦਾਂ ਕਰਾਂ, ਇਹਦੇ ਮਾਮੇ ਨੂੰ ਫੋਨ ਲਾਵਾਂ ਵੀ ਮੇਰੀ ਕੁੜੀ ਨੇ ਆਉਣਾ ਵਾ ਤਾਂ ਉਹਦੀ ਚੰਗੀ ਤਰ੍ਹਾਂ ਸਾਂਭੀਂ। ਚੱਲ ਦੱਸਿਆ ਹੋਊਗਾ ਤਾਂ ਅਗਲੇ ਨੂੰ ਫਿਕਰ ਹੋਊਗਾ, ਫੇਰ ਕਹਿਣਾ ਤੂੰ ਕਿਹੜਾ ਦੱਸਿਆ ਸੀਗਾ। ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੀ ਹਾਲ ਆ ਵੀਰ? ਆਹੋ, ਮੈਂ ਵੀ ਠੀਕ ਵਾਂ, ਤੁਹਾਨੂੰ ਕਿਹੜਾ ਚੇਤਾ ਆਉਂਦਾ ਵਾ? ਆਹੋ, ਬਾਹਰ ਜਾ ਕੇ ਬੈਠੇ ਜੇ ਨਾ ਤੇ ਭੈਣ ਦਾ ਚੇਤਾ ਕਿੱਥੋਂ ਆਉਣਾ ਵਾ? ਹਾਂ, ਨਹੀਂ, ਠੀਕ ਠਾਕ ਵਾ ਭਰਾ, ਸਭ ਕੁਝ ਠੀਕ ਠਾਕ ਆ। ਆਹੋ ਆਹੋ, ਨਵ ਵੀ ਠੀਕ ਵਾ, ਤਾਂ ਹੀ ਤੇ ਤੈਨੂੰ ਫੋਨ ਲਾਇਆ ਮੈਂ। ਉਹ ਨਾ ਨਵ ਦੇ ਸਹੁਰੇ ਡਏ ਉਹਦੀ ਫਾਈਲ ਫੂਲ ਲਾਉਣ, ਤੇ ਜਿੱਦਣ ਉਹਦੀ ਗੱਲ ਬਣ ਗਈ ਨਾ, ਤੁਹਾਡੇ ਵੱਲ ਹੀ ਲਾਉਣੀ ਆ। ਤੇ ਜਿੱਦਣ ਗੱਲ ਬਣ ਗਈ ਨਾ, ਉਹਨੂੰ ਲੈਣ ਵੀ ਤੁਸੀਂ ਜਾਣਾ ਜੇ ਏਅਰਪੋਰਟ ਤੋਂ, ਤੇ ਸਾਂਭਣਾ ਵੀ ਮੇਰੀ ਕੁੜੀ ਨੂੰ ਤੁਸੀਂ ਜੇ। ਕੀ ਆਖਿਆ? ਕੰਮ ਤੇ ਸਾਰੇ ਹੀ ਕਰਦੇ ਆ, ਪਰ ਭੈਣ ਭਰਾ ਵਾਸਤੇ ਇੱਕ ਦੋ ਦਿਨ ਦੀ ਛੁੱਟੀ ਲੈਣੀ ਪਵੇ ਤੇ ਲੈ ਲਈ ਦੀ ਹੁੰਦੀ ਆ। ਆਹੋ, ਗੱਲਾਂ ਕਿੱਦਾਂ ਕਰਦਾ ਵਾ ਗਾੜੀ ਪਟਾਕ ਪਟਾਕ। ਨਹੀਂ ਨਹੀਂ, ਮੈਂ ਦੱਸਤੀ ਆ ਤੈਨੂੰ ਸਿੱਧੀ ਪੱਧਰੀ ਗੱਲ ਵੀ ਮੇਰੀ ਕੁੜੀ ਨੇ ਆਉਣਾ ਵਾ ਤੇ ਤੁਹਾਡੇ ਕੋਲ ਰਹਿਣਾ ਉਹਨੇ ਆਣ ਕੇ। ਫਿਰ ਨਾ ਆਖੀਂ ਭੈਣ ਨੇ ਦੱਸਿਆ ਨਹੀਂ। ਆਹੋ, ਠੀਕ ਵਾ। ਆ ਦੱਸਦੀ ਆ ਆਪਣੀ ਘਰ ਦੀ ਨੂੰ ਵੀ। ਹਾਂ, ਆਹੋ, ਸਾਰੇ ਠੀਕ ਠਾਕ ਆ। ਚੰਗਾ, ਰੱਖਦੀ ਆ ਫੋਨ ਹੁਣ ਮੈਂ, ਹੁਣ ਧਿਆਨ ਰੱਖੀਂ ਇਹ ਗੱਲ ਦਾ। ਚੰਗਾ, ਸਤਿ ਸ੍ਰੀ ਅਕਾਲ। ਵੇਖਾਂ, ਸੜ ਕੇ ਹੀ ਸੁਆਹ ਹੋ ਗਿਆ ਵੀ ਇਹਦੀ ਕੁੜੀ ਵੀ ਬਾਹਰ ਆ ਜਾਣੀ ਆ। ਜੇ ਇਹਦੀ ਕੁੜੀ ਬਾਹਰ ਆ ਗਈ, ਫਿਰ ਤੇ ਮਗਰੇ ਮਗਰੇ ਇਹ ਵੀ ਆ ਜਾਣੀ ਆ। ਹੈਂ? ਓਦਾਂ ਦੂਰ ਦੂਰ ਇਹੋ ਜਿਹੀਆਂ ਗੱਲਾਂ ਸੁਣੀ ਦੀਆਂ ਹੁੰਦੀਆਂ ਸੀ। ਵੇਖ ਲਾ, ਉਹਦਾ ਖੂਨ ਦੇ ਰਿਸ਼ਤੇ ਵੀ ਨਾ ਕਿੱਦਾਂ ਦੇ ਹੋ ਗਏ ਆ। ਕੋਈ ਨਹੀਂ ਚਾਹੁੰਦਾ ਵੀ ਮੇਰੇ ਤੋਂ ਤਾਂਹ ਕੋਈ ਹੋ ਜੇ। ਸਾਰੇ ਚਾਹੁੰਦੇ ਆ ਵੀ ਥੱਲੇ ਤੇ ਥੱਲੇ ਹੀ ਰਵੇ। ਚੱਲ ਕੋਈ ਨਹੀਂ, ਹੁਣ ਸਾਡੀ ਵੀ ਗੱਲ ਬਣ ਹੀ ਜਾਣੀ ਆ। ਹੁਣ ਮੇਰੀ ਕੁੜੀ ਵੀ ਪਹੁੰਚੀ ਖੜੀ ਬਾਹਰ ਤੇ ਮਗਰੇ ਹੀ ਮੈਂ, ਫੇਰ ਵੇਖੀਂ ਤਾਂਹ ਠਾਂਹ ਤੂੰ।
ਚਲੋ ਠੀਕ ਹੈ, ਚੰਗਾ ਫਿਰ।
ਭਾਬੀ, ਕਰ ਲੈਣੀ ਸੀ ਗੱਲ, ਫੋਨ ਕਾਹਤੋਂ ਕੱਟਤਾ? ਪਿੰਡੋਂ ਆਉਣ ਡਿਆ ਫੋਨ?
ਨਹੀਂ ਨਹੀਂ ਦੀਦੀ, ਪਿੰਡੋਂ ਤੇ ਨਹੀਂ ਆਉਣ ਡਿਆ, ਮੇਰੀ ਨਾ ਫਰੈਂਡ ਡਈ ਸੀ ਫੋਨ ਕਰਨ।
ਤੇ ਮਾਸੀ ਜੀ ਹੁਣਾਂ ਨਾਲ ਹੋਈ ਸੀ ਗੱਲ, ਠੀਕ ਠਾਕ ਸੀ ਸਾਰੇ?
ਹਾਂਜੀ, ਹੋਈ ਸੀ ਉਹਨਾਂ ਨਾਲ ਵੀ ਗੱਲ, ਸਾਰੇ ਠੀਕ ਠਾਕ ਨੇ, ਵਧੀਆ।
ਉਹਨਾਂ ਨੂੰ ਕਹਿਣਾ ਸੀ ਫੇਰਾ ਹੀ ਮਾਰ ਜਾਂਦੇ।
ਕੋਈ ਨਹੀਂ, ਆਉਣਗੇ ਹੁਣ।
ਨਾਲੇ ਭਾਬੀ, ਮੈਨੂੰ ਨਾ ਤੁਹਾਡੇ ਨਾਲ ਇੱਕ ਕੰਮ ਸੀ, ਤੇ ਗੁੱਸਾ ਨਾ ਕਰੋਗੇ?
ਨਹੀਂ, ਗੁੱਸਾ ਮੈਂ ਕਿਹੜੀ ਗੱਲੋਂ ਕਰਨਾ ਵਾ, ਦੱਸੋ ਕੀ ਕੰਮ ਆ ਤੁਹਾਨੂੰ? ਜੇ ਅਸੀਂ ਨਹੀਂ ਤੁਹਾਡਾ ਕੰਮ ਕਰਨਾ ਤੇ ਫਿਰ ਕਰਨਾ ਕਿਹਨੇ ਆ? ਹਾਂਜੀ।
ਤਾਂ ਹੀ ਤੇ ਮੈਂ ਮਾਣ ਨਾਲ ਤੁਹਾਡੇ ਵੱਲ ਆਈ ਆ, ਨਹੀਂ ਤੇ ਮੈਂ ਭਾਬੀ ਸ਼ਰਨ ਨੂੰ ਕਹਿ ਦੇਣਾ ਸੀ। ਭਾਬੀ ਸ਼ਰਨ ਨੂੰ ਜਦੋਂ ਕਹਾਂ ਨਾ, ਸੜੂ ਸੜੂ ਕਰਦੀ ਰਹਿੰਦੀ ਆ, ਚੀਜ਼ ਤੇ ਦਿੰਦੀ ਆ ਮੈਨੂੰ।
ਪਤਾ ਤੁਸੀਂ ਕੀ ਕਰਿਆ ਕਰੋ, ਤੁਸੀਂ ਉਹਨਾਂ ਨੂੰ ਨਾ ਕਿਹਾ ਕਰੋ, ਤੁਸੀਂ ਮੈਨੂੰ ਕਹਿ ਦਿਆ ਕਰੋ ਹਾਂ, ਮੈਂ ਆਪੇ ਤੁਹਾਡੇ ਸਾਰੇ ਕੰਮ ਕਰ ਦਿਆ ਕਰਾਂਗੀ। ਦੱਸੋ ਹੁਣ ਕੀ ਚਾਹੀਦਾ ਵਾ ਕੁਝ?
ਭਾਬੀ ਜੀ, ਮੈਨੂੰ ਨਾ ਦੁੱਧ ਗਰਮ ਕਰਕੇ ਲਿਆ ਦਿਓ, ਮੇਰਾ ਨਾ ਬੜਾ ਹੀ ਦਿਲ ਕਰਨ ਡਿਆ ਵਾ। ਕਰਨ ਨੂੰ ਤੇ ਮੈਂ ਵੀ ਦੁੱਧ ਗਰਮ ਕਰ ਲੈਣਾ ਸੀ, ਫੇਰ ਮੰਮੀ ਨੇ ਮੈਨੂੰ ਵੇਖ ਲਿਆ ਨਾ ਤੇ ਫੇਰ ਗੁੱਸੇ ਹੋਣਾ ਵਾ। ਤੇ ਭਾਬੀ ਸ਼ਰਨ ਦਿੰਦੀ ਤੇ ਹੈ ਵਾ, ਉਹਨੇ ਫੇਰ ਬੁੜਬੁੜ ਕਰੀ ਜਾਣਾ।
ਕੋਈ ਗੱਲ ਨਹੀਂ ਦੀਦੀ ਜੀ, ਮੈਂ ਕਰਕੇ ਲਿਆ ਦਿੰਦੀ। ਨਾਲੇ ਸਾਡੇ ਹੁੰਦੇ ਤੁਸੀਂ ਕਾਹਦੇ ਲਈ ਕੰਮ ਕਰਨਾ ਵਾ? ਤੁਸੀਂ ਨਾ ਬਸ ਰੈਸਟ ਕਰਿਆ ਕਰੋ, ਮੈਂ ਹੁਣੇ ਕਰਕੇ ਲਿਆਉਣੀ ਗਰਮ।
ਤੇ ਭਾਬੀ ਜੀ, ਵਿੱਚ ਲਾਚੀਆਂ ਲੂਚੀਆਂ ਪਾ ਲਿਓ।
ਕੋਈ ਗੱਲ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਪਾ ਕੇ ਲਿਆਵਾਂਗੀ। ਤੇ ਨਾਲੇ ਮੈਨੂੰ ਦੱਸੋ, ਮਿੱਠਾ ਕਿਦਾਂ ਦਾ ਹੋਏ?
ਮਿੱਠਾ ਨਾ ਨਾਰਮਲ ਜਿਹਾ ਹੀ ਪਾਇਓ, ਕਿਉਂਕਿ ਡਾਕਟਰ ਆਂਦੇ ਸੀ ਵੀ ਜ਼ਿਆਦਾ ਮਿੱਠਾ ਨਹੀਂ ਖਾਣਾ ਹੈਗਾ।
ਹਾਂਜੀ, ਕੋਈ ਗੱਲ ਨਹੀਂ, ਮਿੱਠਾ ਨਾ ਮੈਂ ਨਾਰਮਲ ਹੀ ਪਾ ਕੇ ਲਿਆਵਾਂਗੀ। ਤੇ ਨਾਲੇ ਨਾ ਤੁਸੀਂ ਆਪਣਾ ਧਿਆਨ ਰੱਖਿਆ ਕਰੋ, ਦਵਾਈ ਟਾਈਮ ਨਾਲ ਖਾ ਲਿਆ ਕਰੋ।
ਸੱਚ ਪੁੱਛੋ ਨਾ ਭਾਬੀ, ਮੇਰਾ ਤਾਂ ਦਵਾਈ ਖਾਣ ਨੂੰ ਜੀ ਨਹੀਂ ਕਰਦਾ। ਫੇਰ ਨਾ ਮੰਮੀ ਮੈਨੂੰ ਧੱਕੇ ਨਾਲ ਖਵਾਉਂਦੀ, ਫੇਰ ਖਾਣੀ ਪੈਂਦੀ ਆ। ਕਈ ਵਾਰੀ ਤੇ ਮੈਂ ਨਾਂਗਾ ਹੀ ਪਾ ਜਾਂਦੀ ਆ।
ਇਦਾਂ ਨਾ ਦੀਦੀ ਕਰਿਆ ਕਰੋ, ਐਵੇਂ ਬਾਅਦ ਵਿੱਚ ਕੋਈ ਪ੍ਰੋਬਲਮ ਹੋਊਗੀ, ਫੇਰ ਬਾਅਦ ਵਿੱਚ ਵੀ ਦਵਾਈਆਂ ਖਾਣੀਆਂ ਹੀ ਆ। ਇਹਨੂੰ ਚੰਗਾ ਬੰਦਾ ਇਹ ਵਾ ਕਿ ਪਹਿਲਾਂ ਹੀ ਖਾ ਲੇ। ਨਾਲੇ ਤੁਹਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੁੰਦੀ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਨੂੰ ਆਪੇ ਦੇ ਦਿਆ ਕਰਾਂਗੀ।
ਤਾਂ ਹੀ ਤੇ ਮੈਂ ਤੁਹਾਡੇ ਕੋਲ ਆਈ ਆ। ਵੇਖ ਲਓ, ਤੁਸੀਂ ਕਿੰਨੇ ਚੰਗੇ ਹੋ, ਮੇਰੀ ਹਰ ਗੱਲ ਮੰਨਦੇ ਹੋ।
ਜੇ ਦੀਦੀ ਆਪ ਚੰਗੇ ਹੋਈਏ ਨਾ, ਫੇਰ ਹੀ ਅਗਲਾ ਵੀ ਚੰਗਾ ਲੱਗਦਾ ਵਾ। ਤੇ ਕੋਈ ਨਹੀਂ, ਹੁਣ ਤੁਸੀਂ ਬਹੋ, ਮੈਂ ਬਣਾ ਕੇ ਲਿਆਉਣੀ ਆ।
ਆਹ ਸਮਝ ਨਹੀਂ ਆਈ, ਭਾਬੀ ਪਤਾ ਨਹੀਂ ਕੀ ਕਹਿ ਕੇ ਗਈ ਆ ਵੀ ਆਪ ਚੰਗੇ ਹੋਈਏ ਤੇ ਅਗਲਾ ਵੀ ਚੰਗਾ ਹੁੰਦਾ ਵਾ। ਪਤਾ ਨਹੀਂ ਮੈਨੂੰ ਲਾ ਗਈ ਕਿ ਭਾਬੀ ਸ਼ਰਨ ਨੂੰ ਲਾ ਗਈ। ਮੈਂ ਤਾਂ ਐਵੇਂ ਭਾਬੀ ਸ਼ਰਨ ਦੀ ਗੱਲ ਛੇੜ ਲਈ, ਚੰਗੀ ਭਲੀ ਮੇਰੇ ਨਾਲ ਹੱਸਣ ਡਈ।
ਚੱਲ, ਇੱਕ ਆਹ ਕੁੜੀ ਹੈ, ਇੱਕ ਹੋਰ ਆ। ਕੋਈ ਨਾ ਗੁਰਲੀਨ, ਤੇਰਾ ਕੰਮ ਤੇ ਹੋਇਆ। ਲੈ ਹੁਣ ਬੜਾ ਤੰਗ ਕਰ ਮਾਰਿਆ ਨਾ ਤਾਂ ਮਾਵਾਂ ਧੀਆਂ ਨੇ। ਵੇਖੀ ਸਹੀ ਹੁਣ ਬਣਦਾ ਕੀ ਹੈ। ਲੱਲੀ ਤੂੰ ਵੀ ਨਜ਼ਾਰੇ, ਮੈਨੂੰ ਸੁਣਾਉਂਦੀਆਂ ਸੀ ਨਾ। ਚੱਲ, ਇਹ ਦੇ ਕੇ ਆਉਣੀ ਨਾ ਹੁਣ ਉਹਨੂੰ, ਸੇਵਾ ਕਰਾਉਂਦੀ ਆ ਮੇਰੇ ਕੋਲ। ਕਰਨੀ ਹੁਣ ਸੇਵਾ ਇਹਦੀ ਚੰਗੀ ਤਰ੍ਹਾਂ। ਨਾਲੇ ਹੁਣ ਪਤਾ ਲੱਗੂਗਾ ਇਹਨਾਂ ਨੂੰ ਕਿ ਇਹਨੂੰ ਤਾਨੇ ਮਾਰੀਦੇ ਆ ਤੇ ਕਿੰਨਾ ਦੁੱਖ ਲੱਗਦਾ ਵਾ।
ਦੀਦੀ, ਇਹ ਕਿਹਦੇ ਵਾਸਤੇ ਦੁੱਧ ਖੜਨ ਲੱਗੇ ਹੋ?
ਕੁਛ ਨਹੀਂ, ਮੈਂ ਗੁਰਲੀਨ ਵਾਸਤੇ ਲੈ ਕੇ ਚੱਲੀ ਹਾਂ।
ਠੀਕ ਹੈ, ਤੇ ਮੈਨੂੰ ਵੀ ਉਹਨਾਂ ਨੇ ਇਸੇ ਕੰਮ ਲਈ ਭੇਜਿਆ ਸੀ। ਕਹਿੰਦੇ ਕਿ ਸੌਂਫ ਸੌਂਫ ਲਾਚੀ ਲੂਚੀ ਪਾ ਕੇ ਨਾ ਤੇ ਵਧੀਆ ਜਿਹਾ ਦੁੱਧ ਬਣਾ ਕੇ ਲਿਆਇਓ।
ਨਹੀਂ ਨਹੀਂ, ਸਭ ਕੁਛ ਪਾਤਾ ਵਾ, ਤੂੰ ਸਮੈਲ ਲੈ ਕੇ ਵੇਖ, ਸਭ ਕੁਛ ਪਾਇਆ ਮੈਂ।
ਦੀਦੀ, ਸਮੈਲ ਤੇ ਬੜੀ ਸੋਹਣੀ ਆਉਂਦੀ ਆ। ਚਲੋ ਵਧੀਆ ਕੀਤਾ ਜੇ ਸਗੋਂ ਤੁਸੀਂ ਗਰਮ ਕਰਤਾ ਵਾ ਤੇ।
ਚੱਲ ਕੋਈ ਨਾ, ਤੂੰ ਦੇ ਦੇ।
ਦੀਦੀ, ਤੁਹਾਨੂੰ ਇੱਕ ਗੱਲ ਕਵਾਂ, ਗੁੱਸਾ ਨਾ ਕਰਿਓ। ਪਤਾ ਕੀ ਆ, ਦੀਦੀ ਨੂੰ ਆਪਾਂ ਚੀਜ਼ ਤੇ ਦੇਣੀ ਹੁੰਦੀ ਆ। ਇਹ ਆ ਕਿ ਜਦੋਂ ਤੁਹਾਨੂੰ ਕਿਸੇ ਕੰਮ ਵੱਲੋਂ ਕਹਿੰਦੇ ਹੁੰਦੇ ਨਾ, ਚੁੱਪ ਕਰਕੇ ਕਰ ਦਿਆ ਕਰੋ, ਐਵੇਂ ਸੜੂ ਸੜੂ ਨਾ ਕਰਿਆ ਕਰੋ।
ਮੈਂ ਦੱਸ ਕਾਹਤੋਂ ਸੜੂ ਕਰਨਾ ਵਾ? ਉਹ ਗੱਲਾਂ ਹੀ ਇਦਾਂ ਦੀਆਂ ਕਰ ਦਿੰਦੀ ਆ ਫਿਰ।
ਤੁਹਾਨੂੰ ਪਤਾ ਤੇ ਹੈਗਾ ਚੀਜ਼ ਤੇ ਦੇਣੀ ਹੁੰਦੀ ਆ, ਫਿਰ ਉਹ ਵਾ ਕਿ ਦਿੱਤੀ ਵੀ ਉਹੋ ਜਿਹੀ ਤੇ ਨਾ ਦਿੱਤੀ ਵੀ ਉਹੋ ਜਿਹੀ ਹੁੰਦੀ ਆ।
ਚੱਲ ਕੋਈ ਨਹੀਂ, ਦੇ ਦੇ ਹੁਣ ਤੂੰ।
ਨਹੀਂ ਤੇ ਤੁਸੀਂ ਫੜਾਓ।
ਨਹੀਂ, ਨਹੀਂ, ਤੂੰ ਦੇ ਨਹੀਂ ਨਹੀਂ, ਦੇ ਆ ਮੇਰੇ, ਫਿਰ ਮੈਂ ਮੂੰਹੋਂ ਕੋਈ ਗੱਲ ਨਿਕਲ ਜੂਗੀ, ਫਿਰ ਕੋਈ ਗੱਲ ਕਰੂਗੀ ਮੈਨੂੰ।
ਖੁਸ਼ ਹੋ ਜਾਣਗੇ ਉਹ।
ਚਲ ਇਹ ਵੀ ਵਧੀਆ ਹੋ ਗਿਆ, ਲੱਗਦਾ ਰੱਬ ਵੀ ਮੇਰੀ ਸੁਣਦਾ ਵਾ। ਕੋਈ ਨਾ, ਮੈਂ ਹੁਣ ਇਦਾਂ ਹੀ ਕਰਿਆ ਕਰੂੰਗੀ ਨਾ, ਕੋਈ ਵੀ ਚੀਜ਼ ਬਣਾਉਂਗੀ ਨਾ ਤੇ ਨਵ ਨੂੰ ਅੱਗੇ ਕਰ ਦਿਆ ਕਰੂੰਗੀ, ਆਪੇ ਇਹ ਦੇ ਕੇ ਆਇਆ ਕਰੂਗੀ। ਇਹਦਾ ਹੀ ਨਾਂ ਲੱਗੂਗਾ ਕੁਛ ਹੋਊਗਾ ਤੇ। ਇਹ ਤੇ ਗੱਲ ਉਹੀ ਹੋ ਗਈ ਨਾ ਫਿਰ, ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ। ਚਲ ਮੇਰੇ ਵਾਸਤੇ ਤੇ ਵਧੀਆ ਹੀ ਆ। ਆਹ ਸਾਂਭਾਂ, ਕਿਤੇ ਵੇਖ ਹੀ ਨਾ ਲੈਣ।
ਆ ਲਓ ਦੀਦੀ। ਇਹ ਵਾ ਕਿ ਹੁਣ ਇਹਨੂੰ ਰੱਖ ਨਾ ਛੱਡਿਓ, ਪੀ ਵੀ ਲਿਓ।